ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਅਸੀਂ ਚੱਲੇ ਆਂ ਜੀ ਬਾਬਾ ਡੱਲੇਆਣਾ ਦੀ ਸਮਾਧ ਉੱਤੇ। ਅੱਜ ਉੱਤੇ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ, ਸਾਰੇ ਚੱਲਾਂਗੇ। ਸੀਆ ਹੋਰੇ ਵੀ ਤਿਆਰ ਨੇ, ਔਰ ਗੁਰਧਿਆਨ, ਕਿਰਨ ਹੋਰੇ ਆਉਂਦੇ ਨੇ ਤੇ ਮਿਲਦੇ ਆ ਰਾਹ, ਤੁਹਾਨੂੰ ਦਿਖਾਵਾਂਗੇ ਸਾਰਾ ਤੇ ਉੱਥੇ ਦਰਸ਼ਨ ਕਰਾਵਾਂਗੇ। ਬਣੇ ਰਹੋ ਆਪਣੇ ਬਲੌਗ ਨਾਲ। ਆਜੋ ਜੀ। ਲਓ ਭਾਈ, ਗੁਰਧਿਆਨ ਹੋਰੀ ਆ ਗਏ, ਹੁਣ ਅਸੀਂ ਚੱਲ ਪਏ ਆਂ। ਇਹ ਭਾਈ ਡਰਾਈਵਰ ਸਾਹਿਬ ਸਾਡਾ ਗੁਰਧਿਆਨ ਗਿੱਲ।
ਬੱਚਾ ਪਾਰਟੀ ਆ ਗਈ ਅੱਜ।
ਸਾਰੇ ਤਿਆਰ ਨੇ ਬੱਚੇ, ਸੀਆ, ਦਿਲਪ੍ਰੀਤ, ਹਾਈ ਸੀਆ, ਖੈਰਾ, ਕਿਰਨਾ, ਗਗਨ, ਸਾਰੇ ਬੈਠੇ ਆ। ਚੱਲੇ ਆ ਆਪਾਂ, ਤੁਹਾਨੂੰ ਦਿਖਾਵਾਂਗੇ ਉੱਥੇ ਜਾ ਕੇ, ਬਣੇ ਰਹੋ ਨਾਲ। ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ ਬਾਬਾ ਜੀ ਡੱਲੇਆਣਾ ਦੀ ਸਮਾਧ ਤੇ। ਬਹੁਤ ਸੰਗਤ ਆਈ ਵੀ ਹੈ, ਭੋਗ ਪੈ ਚੁੱਕਿਆ ਵੈਸੇ, ਥੋੜੇ ਲੇਟ ਆ ਆਪਾਂ। ਸੰਗਤ ਬਹੁਤ ਆਉਂਦੀ ਹੁੰਦੀ ਹੈ ਇੱਥੇ, ਬਹੁਤ ਸੰਗਤ ਆਈ ਹੋਈ ਆ।
ਇਹਨਾਂ ਨੇ ਮੋੜਨਾ ਨਹੀਂ, ਜੰਗ ਫੇਰ ਵੀ ਕਰਨਾ ਪਊ। ਇਹਨਾਂ ਨੂੰ ਆਪਾਂ ਜਵਾਬ ਦੇ ਦਈਏ, ਜੰਗ ਤਾਂ ਫੇਰ ਵੀ ਕਰਨਾ ਹੀ ਪਊਗਾ। ਤੇ ਖਤਮ ਹੋ ਗਿਆ ਪੀਰ ਖਾਨ ਦਾ, ਛੱਡ ਚੱਲੀਏ, ਛੱਡ ਚੱਲੀਏ, ਗੁਰੂ ਨੂੰ ਖਤਰਾ ਜਾਨ ਦਾ, ਛੱਡ ਚੱਲੀਏ। ਅੱਜ ਟੁੱਟ ਗਈ ਜੱਟ ਨੇ ਸਾਰਾ।
ਬਾਬਾ ਜੀ ਦੀ ਸਮਾਧ, ਬਾਬਾ
40 ਸਿੰਘਾਂ ਨੇ ਗਲੇ 'ਚ ਪੱਲਾ ਪਾ ਲਿਆ, 40 ਸਿੰਘਾਂ ਨੇ ਪਾ ਗਲੇ 'ਚ ਪੱਲਾ ਪਾ ਲਿਆ, ਸਾਨੂੰ ਬਖਸ਼ੋ ਹਜ਼ੂਰ ਬਾਜਾਂ ਵਾਲਿਆ। ਮੁੱਠੀ ਛੋਲਿਆਂ ਦੀ, ਉਹ ਮੁੱਠੀ ਛੋਲਿਆਂ ਦੀ ਚੱਬ ਕੇ ਲੰਗਰ ਗੰਗ ਨਾ ਸੱਤ ਭੁੱਖਿਆ, ਭੁੱਖਿਆ ਤੋਂ ਹੋਮਦਾ ਗੁਰੂ ਜੀ ਜੰਗ ਨਾ ਸੱਤ ਭੁੱਖਿਆ। ਮੱਥਾ ਰੱਖ ਦੇ ਤਿਆਰ ਨੀ, ਜੰਗ ਲੱਗੀ ਨੂੰ ਮਹੀਨੇ ਹੋ ਗਏ ਚਾਰ ਜੀ, ਜੰਗ ਲੱਗੀ ਨੂੰ ਮਹੀਨੇ ਹੋ ਗਏ ਚਾਰ ਜੀ।
ਬਾਬਾ ਜੀ ਦਾ
ਹੋ ਗਏ ਤੋੜੀਓ ਫਰਾਰ ਜੀ। ਇਹ ਤਲਵਾਰ ਜੀ, ਅੰਗ ਮੋੜ ਕੇ ਸਰੀਰ ਗਿਆ ਹਾਰ ਜੀ, ਅੰਗ ਮੋੜ ਕੇ ਸਰੀਰ ਗਿਆ ਹਾਰ ਜੀ। ਸਿੱਖੀ ਬਾਣਾ ਸਭ ਸੱਚੀ ਫਲ ਗੁਰਗਾ ਦਾ, ਰੋਟਾਂ ਬਿਨਾ ਸਤ ਭੁੱਖੇ। ਨਾਲ ਬਲਦੇਵ ਸਿੰਘ ਬੱਲ ਗਏ, ਲੜੀ ਟੁੱਟ ਗਈ ਤੇ ਸੁੱਚੇ ਮੋਤੀ ਰੁੱਲ ਗਏ, ਲੜੀ ਟੁੱਟ ਗਈ ਤੇ ਸੁੱਚੇ ਮੋਤੀ ਰੁੱਲ ਗਏ, ਵੇਲ ਲੜੀ ਟੁੱਟ ਗਈ ਤੇ ਸੁੱਚੇ ਮੋਤੀ ਰੁੱਲ ਗਏ। ਦੇਣ ਸਤਿਗੁਰੂ ਸਿੱਖੀ ਨੂੰ ਲੱਗਣ ਭੰਗ ਨਾ ਸਤ ਭੁੱਖਿਆ, ਭੁੱਖਿਆ ਤੋਂ ਹੋਮਦਾ ਗੁਰੂ ਦੀ ਜੰਗ ਨਾ ਸਤ ਭੁੱਖਿਆ। ਪਿਆਰਾ ਸਿੰਘ ਜੀ ਖਾਲਸਾ, ਬੇਅੰਤ ਮਾਇਆ ਧੰਨਵਾਦ। ਤਾਂ ਜਦੋਂ 40 ਸਿੰਘ ਮਾਝੇ ਦੇ ਰਹਿਣ ਵਾਲੇ ਸੀ, ਜਿਨ੍ਹਾਂ ਦਾ ਆਗੂ ਭਾਈ ਮਹਾ ਸਿੰਘ ਸਰਦਾਰ ਜਥੇਦਾਰ ਸਾਰੇ ਸਿੰਘਾਂ ਦਾ ਆਗੂ ਸੀ।
ਭਾਂਡੇ ਦੀ ਸੇਵਾ ਚੱਲ ਰਹੀ ਹੈ ਜੀ।
ਲੋ ਦੇਣਾ ਧਿਆਨ, ਬੈਲ ਮੱਝੀਆਂ ਦਾ ਹੋ ਗਿਆ ਨਵੇੜਾ ਸੀ, ਜਿਹੜਾ ਖਾ ਕੇ ਧਰਤੀ ਤੇ ਡਿੱਗ ਜਾਂਦੀ ਹੈ। ਬੈਲ ਤੇ ਮੱਝਾਂ, ਘੋੜੇ ਘੋੜੀਆਂ ਮਰਨ ਲੱਗ ਗਏ, ਕੱਖ ਦਾਣਾ ਖਤਮ ਹੋ ਗਿਆ। ਪ੍ਰਸਾਦੀ ਹਾਥੀ ਸੀ ਜਿਹੜਾ ਚੌੜ ਕਰਦਾ ਹੁੰਦਾ ਸੀ ਸੁੰਡ ਦੇ ਨਾਲ, ਉਹ ਪ੍ਰਸਾਦੀ ਹਾਥੀ ਵੀ ਸਰੀਰ ਛੱਡ ਗਿਆ। ਛੋਲਿਆਂ ਦੀ ਮੁੱਠੀ ਮੁੱਠੀ ਨੂੰ ਆ ਗਿਆ ਕੰਮ ਤੇ ਮਹਾਰਾਜ ਨੇ ਹੱਥ ਜੋੜ ਕੇ ਲੱਗ ਪੱਲੂ ਪਾਇਆ, ਗੱਲੂ ਪਾ ਕੇ ਬੇਨਤੀ ਕੀਤੀ ਵੀ ਮਹਾਰਾਜ,
ਲੰਗਰ ਦੀ ਸੇਵਾ ਹੋ ਰਹੀ ਜੀ, ਸਵਾਰੀਆਂ ਪ੍ਰਸਾਦੇ ਪਕਾ ਰਹੀਆਂ ਨੇ।
40 ਸਿੰਘਾਂ ਨੇ ਗਲੇ 'ਚ ਪੱਲਾ ਪਾ ਲਿਆ, ਸਾਨੂੰ ਬਖਸ਼ੋ ਹਜ਼ੂਰ ਬਾਜਾਂ ਵਾਲਿਆ, ਮੁੱਠੀ ਛੋਲਿਆਂ ਦੀ ਚੱਬ ਕੇ ਲੰਘਣ ਲਾਉਣਾ।
ਹਾਂ ਕਾਲਾ ਸਿੰਘ।
ਤੇ ਜਿਹੜਾ ਭੁੱਖਾ ਮਰਨਾ ਆ ਗਿਆ, ਬਾਹਰ ਜਾਵਾਂਗੇ ਤੇ ਸੂਬਾ ਸਰਹੰਦ ਦੀਆਂ ਫੌਜਾਂ ਨੇ ਮਾਰ ਦੇਣਾ।
ਇਹ ਸਰੋਵਰ ਬਣਿਆ ਹੋਇਆ ਜੀ। ਹੁਣ ਚੱਲੇ ਆਂ ਜੀ ਵਾਪਸ। ਦੁਕਾਨਾਂ ਲੱਗੀਆਂ ਹੋਈਆਂ ਨੇ ਯਾਰ। ਕਿਉਂ ਹੋ ਸੈੱਟ? ਤੇ ਹੁਣ ਚੱਲਾਂਗੇ ਵਾਪਸ ਜੀ, ਤੇ ਹੁਣ ਘਰੇ ਜਾ ਕੇ ਸਮਾਪਤੀ ਕਰਾਂਗੇ।
ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਸੀ ਘਰੇ ਤੇ ਹੁਣ ਆਪਾਂ ਬਣਾਵਾਂਗੇ ਹਨਾ ਸ਼ੂਟ ਵਗੈਰਾ।
ਸ਼ੂਟ ਵਗੈਰਾ ਕਰਾਂਗੇ ਜੀ।
ਰੀਲਾਂ ਵਗੈਰਾ ਬਣਾਉਣੇ ਆ।
ਬਾਬੇ ਦੇ ਮੱਥਾ ਟੇਕਿਆ, ਰੋਟੀ ਪਾਣੀ ਛਕੇ, ਬਹੁਤ ਘੈਂਟ ਆਨੰਦ ਆਇਆ।
ਮੱਥਾ ਟੇਕ ਕੇ ਜੀ ਬਹੁਤ। ਹਾਂ, ਵਧੀਆ।
ਸਿੰਪਲ ਖਾਣਾ ਹੁੰਦਾ ਜਿਹੜਾ, ਇਹਨੂੰ ਪਤਾ ਲੰਗਰ ਦਾ ਸਾਰਾ ਖਾਣਾ ਵੀ ਵੈਸੇ ਵਧੀਆ ਹੁੰਦਾ, ਸਵਾਦ ਲੱਗਦਾ। ਸਿੰਪਲ ਦਾਲ ਰੋਟੀ ਬਹੁਤ ਸਵਾਦ ਲੱਗਦੀ ਆ।
ਬਹੁਤ ਵਧੀਆ।
ਬਹੁਤ ਘੈਂਟ ਰਿਹਾ, ਨਜ਼ਾਰਾ ਆਇਆ ਅੱਜ। ਚਲੋ ਬਹਾਨੇ ਵਾਲਾ ਮੱਥਾ ਟੇਕਿਆ ਗਿਆ ਤੇ ਭਾਈ ਨਾਲੇ ਜਾ ਆਏ ਸਾਰੇ ਹਨਾ। ਤੇ ਹੁਣ ਫਿਲਮਾਂ ਵਗੈਰਾ ਰੀਲਾਂ ਰੂਲਾਂ ਸ਼ੂਟ ਕਰਾਂਗੇ, ਦੇਖਦੇ ਹਾਂ ਕੀ ਬਣਦਾ, ਕਿਵੇਂ ਰਿਹਾ ਦਿਨ ਅੱਜ ਦਾ।
ਹਾਂ,
ਸਵੇਰੇ ਸਵੇਰੇ ਚਲੋ ਜਾਇਆ ਗਿਆ, ਮੱਥਾ ਟੇਕ ਆਏ ਹਨਾ।
ਚਲੋ ਮੱਥਾ ਟੇਕ ਕੇ ਬਹਾਨੇ ਨਾਲ ਨਾ।
ਹੋ ਜੀ, ਸਾਰੇ ਜਵਾਕ ਵਗ ਗਏ, ਛੁੱਟੀ ਸੀ ਅੱਜ ਸੰਡੇ ਕਰਕੇ ਭਾਈ, ਸਾਰੇ ਚੱਲ ਵਗ ਗਏ।
ਜਵਾਕ ਜਾਏਗਾ ਨਾਲ। ਹੂੰ।
ਉਹ ਵੈਸੇ ਤਾਂ ਬੱਚਿਆਂ ਨੂੰ ਸਕੂਲ ਜਾਣਾ ਹੁੰਦਾ, ਜਾਇਆ ਨਹੀਂ ਜਾਂਦਾ, ਉਹ ਤੁਹਾਨੂੰ ਪਤਾ ਹੀ ਆ। ਤੇ ਅੱਜ ਫਰੀ ਸੀ ਸਾਰੇ, ਸਵੇਰੇ ਸਵੇਰੇ ਜਾ ਆਏ।
ਹੂੰ।
ਤੇ ਹੁਣ ਕੋਸ਼ਿਸ਼ ਕਰਾਂਗੇ ਰੀਲਾਂ ਰੂਲਾਂ ਸ਼ੂਟ ਕਰਨੀਆਂ ਨੇ, ਕਦੋਂ ਫਿਲਮਾਂ ਬਣਾਉਣੀਆਂ ਨੇ, ਦੇਖਦੇ ਹਾਂ ਕਿਵੇਂ ਲਾਈਨ ਜੀ ਬਣਦੀ ਹੈ।
ਹੂੰ।
ਕਿਉਂ ਜੇ ਲਾਈਨ ਵਧੀਆ ਬਣ ਜੇ ਬਾਈ ਫਿਰ ਤਾਂ ਪਤਾ ਨਹੀਂ ਕਿੰਨੇ ਕੁ ਬਣ ਜਾਣ, ਨਾ ਲਾਈਨ ਬਣੇ ਤਾਂ ਇੱਕ ਵੀ ਨਾ ਬਣੇ।
ਹੂੰ। ਅੱਗੇ ਸਾਡੇ ਆਰਟਿਸਟ ਥੋੜ੍ਹੇ ਮੇਨ ਨੇ।
ਹਾਂ, ਔਖਾ ਹੋ ਜਾਂਦਾ। ਇੱਕ ਸਾਡੀ ਮਾਤਾ ਨੇ ਆਪਰੇਸ਼ਨ ਕਰਾਇਆ ਹੋਇਆ, ਤੁਹਾਨੂੰ ਪਤਾ ਹੀ ਆ। ਆਪਰੇਸ਼ਨ ਕਰਾ ਕੇ ਅੱਖ 'ਤੇ ਲੈਂਜ ਪਵਾਇਆ ਮਾਤਾ ਨੇ ਸਾਡੀ ਨੇ। ਕਿਉਂ
ਚੰਨਾ ਆਰਟਿਸਟ ਆ ਜਿਹੜੀ ਇੱਕ ਸਾਡੀ, ਉਹ ਮੇਨ ਹੈ। ਬਾਕੀ ਉਹਨੂੰ ਵਿਚਾਰੀ ਨੂੰ ਚਲੋ ਕੰਮ ਵੀ ਹੁੰਦਾ ਵੀ ਚਾਹ ਪਾਣੀ ਦਾ ਹੋ ਜਾਂਦਾ ਆਰਟਿਸਟ ਨੂੰ,
ਯਾਰ ਇਹ ਕੰਮ ਕਾਰ ਵੀ ਕਰਨੇ ਪੈਂਦੇ ਨੇ।
ਸ਼ੂਟ ਦੇ ਵਿੱਚ ਚਾਹ ਪਾਣੀ ਜੋ ਚੱਲਦਾ ਸਿਸਟਮ ਸਾਰਾ, ਉਹ ਲਾਂਗਰੀ ਵੀ ਹੈ ਸਾਡਾ ਇੱਕ
ਹਾਂ, ਉਹ ਸਾਰਾ ਭਾਈ ਹਾਂ ਸੇਵਾ ਕਰਨੀ ਕਰਦੀ ਸਾਡੀ ਵਿਚਾਰੀ, ਜਿਉਂਦੀ ਰਹੇ ਭਾਈ।
ਸੇਵਾ ਹੈ।
ਹੈਂ, ਚਾਹ ਪਾਣੀ ਸਾਰਾ ਮਿੰਟ 'ਚ ਬਣਾਉਂਦੀ ਹੈ।
ਮਰਨ ਲੱਗ ਰਹੀ ਹੋ।
ਹੈਂ, ਬਹੁਤ ਘੈਂਟ ਬਣਾਉਂਦੀ ਹੈ ਚਾਹ ਪਾਣੀ। ਖੈਰ
ਕਹਿੰਦਾ ਜਾਂਦੀ ਰਹੇ, ਮਰਨ ਲੱਗ ਰਹੀ ਹੋ।
ਕੀ ਪਤਾ ਮਰ ਜੇ ਬੰਦਾ, ਕੀ ਭਰੋਸਾ ਹੁੰਦਾ ਹੈ। ਨਾ ਭਾਈ, ਜਿਉਂਦੀ ਵਸਦੀ ਰਹੇ, ਲੋੜ ਹੈ ਸਾਨੂੰ ਸਾਰੇ ਤਰੀਕਿਆਂ ਨਾਲ ਲੋੜ ਹੈ ਕਿਉਂ ਵੀ
ਹਾਏ,
ਹਾਂ।
ਜਵਾਕਾਂ ਨੂੰ ਵੀ, ਸਾਨੂੰ ਵੀ, ਤੇ ਸਾਨੂੰ ਫਿਲਮਾਂ 'ਚ ਵੀ ਲੋੜ ਹੈ ਭਾਈ, ਉਹਦਾ ਕਈ ਕੰਮ ਨੇ।
ਹਾਏ, ਮਰ ਜਾਂਦੇ ਨਹੀਂ, ਬੋਲੀ ਗੱਲ ਤੇ ਵਧੀਆ ਲੱਗਿਆ ਸੀ। ਥਾਪੜਾ ਮਾਰੇ ਮੇਰੇ।
ਤੇ ਚੱਲ ਕੋਈ ਗੱਲ ਨੀ।
ਧੰਨਵਾਦ ਜੀ,
ਮੈਂ ਵੀ ਬੋਲੀ ਗੱਲ ਤੇ ਨਜ਼ਾਰਾ ਆ ਗਿਆ ਤੇ।
ਤੇ ਭਾਈ ਦੇਖਦੇ ਹਾਂ ਬਾਕੀ ਕਿਵੇਂ ਰਿਹਾ ਬਲੌਗ ਆਪਣਾ, ਦੱਸਿਓ ਕਮੈਂਟ ਕਰਕੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ,
ਹੁਣ ਸੁਣਿਆ ਨਹੀਂ ਮੈਂ ਸੁਣਿਆ। ਉਹਨੇ ਸੁਣਿਆ ਨਹੀਂ ਹੈਗਾ, ਉਹਨੇ ਸੁਣਿਆ ਨਹੀਂ ਹੈਗਾ,
ਜ਼ਰੂਰ ਕਰ ਲਿਓ ਜੀ, ਧੰਨਵਾਦ।
ਲਾਇਕ ਕਮੈਂਟ ਸ਼ੇਅਰ ਕਰ ਦਿਆ ਕਰੋ, ਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ।
ਉਹਨੇ ਕੰਨਾਂ 'ਚ ਰੂੰ ਪਾਤੀ ਹੈ। ਅਰੇ ਭੋਲੀ ਗੱਲ ਤੇ ਥੱਪੜ ਵੱਜਿਆ।
ਧੰਨਵਾਦ ਜੀ, ਦੁਬਾਰਾ ਫਿਰ ਮਿਲਾਂਗੇ ਅਗਲੇ ਵਲੋਗ। ਸ਼ੁਕਰੀਆ, thank you.
ਆਪਦੀ ਗੱਲ ਬੋਲੀ।